ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸ਼੍ਰੀ ਤਰਨਤਾਰਨ ਸਾਹਿਬ ਦੀ ਦੂਰੀ ਦੋਸਤੋ ਇਸ ਪਿੰਡ ਤੋਂ ਤਕਰੀਬਨ ਕੋਈ 10 ਕੁ ਕਿਲੋਮੀਟਰ ਦੀ ਆ। ਨਾਲ ਵੱਡਾ ਪਿੰਡ ਮਾਨੋਚਾਹਲ ਆ ਦੋਸਤੋ, ਠੀਕ ਆ ਜੀ। ਅੱਗੇ ਸ਼ਿਵਾਜਪੁਰ ਤੇ ਬਿਲਕੁਲ ਜਿਹੜੀ ਸੜਕ ਦੋਸਤੋ ਦਿਆਲਪੁਰੇ ਨੂੰ ਚਲੀ ਜਾਂਦੀ ਆ ਭਿੱਖੀ ਪਿੰਡ ਨੂੰ, ਜਿਹੜੀ ਬਿਲਕੁਲ ਸ਼੍ਰੀ ਤਰਨਤਾਰਨ ਸਾਹਿਬ ਤੋਂ ਜਾਂਦੀ ਆ। ਇਸ ਸੜਕ ਦੇ ਉੱਪਰ ਪਿੰਡ ਡਾਲੇਕੇ ਹੈਗਾ ਦੋਸਤੋ। ਵੀਰ ਦੀਪੇ ਦੇ ਕੋਲੇ ਆਏ ਆ ਤੇ ਵੀਰ ਜੋਗੇ ਉਹਨਾਂ ਦੇ ਘਰ ਪਹੁੰਚੇ ਆ ਦੋਸਤੋ। ਪਸ਼ੂ ਤੁਹਾਨੂੰ ਅੱਜ ਇਸ ਕਵਰੇਜ ਵਿੱਚ ਦੋਸਤੋ ਚਾਰ ਦਿਖਾਉਣੇ ਆ, ਤਿੰਨ ਮੱਝਾਂ ਤੇ ਇੱਕ ਵੈੜ। ਆਲਮੋਸਟ ਪਸ਼ੂ ਜਿੰਨੇ ਆ ਦੋਸਤੋ ਸਾਰੇ ਸੂਏ ਸਵਾਏ ਆ। ਪੂਰੀ ਡਿਟੇਲ ਆਪਾਂ ਵੀਰ ਦੀਪੇ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ, ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਦੋਸਤੋ। ਅੱਜ 10 ਦਸੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਸਕਦੇ ਹੋ ਦੋਸਤੋ, ਮਾਰਨਿੰਗ ਦੇ ਕੋਈ 10:30 ਵਜੇ ਦਾ ਸਮਾਂ ਹੈ। ਪਸ਼ੂ ਸਾਰੇ ਸੂਏ ਸਵਾਏ ਆ, ਦੋ ਟਾਈਮ ਚੁਆਈ ਕਰਕੇ ਤਸੱਲੀ ਕਰ ਸਕਦਾ ਕੋਈ ਵੀਰ। ਗੱਭਣ ਪਸ਼ੂ ਹੁੰਦਾ ਦੋਸਤੋ ਤੇ ਆਪਣੀ ਤਿੱਪ ਕੇ ਚੌਂ ਥਣਾਂ ਦੀ ਤੁਸੀਂ ਤਸੱਲੀ ਕਰ ਲਿਆ ਕਰੋ, ਠੀਕ ਹੈ। ਆਓ ਲੈਂਦੇ ਹਾਂ ਜਾਣਕਾਰੀ, ਪੁੱਛਦੇ ਹਾਂ ਕੀ ਡਿਟੇਲ, ਕੀ ਰੇਟ ਭਾਅ ਪੜਤਾ ਰਹੂਗਾ ਅੱਜ ਇਹਨਾਂ ਪਸ਼ੂਆਂ ਦਾ। ਸਭ ਤੋਂ ਪਹਿਲਾਂ ਬਾਈ ਦੀਪੇ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਸਤਿ ਸ਼੍ਰੀ ਅਕਾਲ ਮਹਾਰਾਜ, ਕੀ ਹਾਲ ਨੇ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਬੜੇ ਚੰਗੇ, ਬੜੇ ਚੰਗੇ ਵੀਰ। ਹੋਰ ਭਰਾ ਕੀ ਹਾਲ ਨੇ? ਠੀਕ ਹੈ ਜੀ। ਅੱਛਾ ਦੀਪੇ ਬਾਈ, ਪਸ਼ੂ ਚਾਰ ਨੇ ਅੱਜ ਤੇ ਚਾਰੇ ਸੂਏ ਸਵਾਏ ਤੇ ਮਤਲਬ ਦਿਨਾਂ ਦੇ ਵਿੱਚ ਹੀ ਆ, ਥੋੜ੍ਹੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਆ ਸਾਰੇ, ਸੱਜਣਾ 'ਚ ਹੀ ਆ ਜਾਂਦੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ, ਆਹ ਸੰਧੂ ਸਾਹਿਬ ਵੱਡੀ ਵੱਡੀ ਮੈਂ ਪਰਸੋਂ ਦੀ ਸੂਈ ਸੰਧੂ ਸਾਹਿਬ, ਇਹ ਥੱਲੇ 12-13 ਕਿਲੋ ਬੋਲੀ ਹੋਊਗੀ ਮੈਂ ਥੱਲੇ।
12-13 ਕਿਲੋ, ਠੀਕ ਆ।
ਹਾਂਜੀ, ਤੀਜਾ ਸੂਆ ਜੀ। ਹਾਂਜੀ,
ਤੇ ਤੀਜਾ ਸੂਆ ਤੇ ਦਿਨ ਵੀ ਅੱਜ ਕਿੰਨੇ ਦੱਸਦੇ?
ਤੀਜਾ ਦਿਨ ਹੈ ਜੀ।
ਤੀਜਾ ਦਿਨ।
ਹਾਂਜੀ,
ਸੋ ਮੱਝ ਤਕਰੀਬਨ ਦੋਸਤੋ ਤੁਸੀਂ ਇੱਕ ਵੇਖੋ ਵੀ ਮੱਝ ਕਾਹਦੀ ਵੀ ਹਾਥੀ ਆ, ਠੀਕ ਆ। ਸੋ ਫੁੱਲ ਵੱਡੇ ਕੱਦ ਬੁੱਤ ਵਾਲੀ ਦੋਸਤੋ ਮੱਝ ਆ, ਕੋਈ ਛੋਟੀ ਜਿਹੀ ਮੱਝ ਨਾ ਮੇਰਾ ਵੀਰ ਮੰਨ ਕੇ ਇੱਕ ਆਈਡੀਆ ਰੱਖਿਓ ਵੀ ਫੁੱਲ ਵੱਡੀ ਹਾਈਟ ਕੱਦ ਆ, ਚੌੜੀ ਪਿੱਠ ਪੁੜੇ ਦੀ ਆ। ਸੋ ਰਾਜੀ ਫੁੱਲ ਬਟਾ ਫੁੱਲ ਵਜਨਦਾਰ। ਤੇ ਦੀਪੇ ਬਾਈ ਕਿੱਥੋਂ ਕੱਢਿਆ ਨਗੀਨਾ?
ਇਹ ਨਗੀਨਾ ਭਾਜੀ ਇੱਧਰਲੀ ਸਾਈਡ ਤੋਂ ਆਇਆ ਵਾ ਵਾਲਾ।
ਖਵਾਲਾ, ਖਵਾਲਾ, ਖੁਜਾਲਾ, ਖਵਾਲਾ, ਠੀਕ, ਉਧਰਲੀ ਸਾਈਡ ਦੀ ਜੰਪਲ ਆ ਫਿਰ, ਠੀਕ ਆ।
ਹਾਂਜੀ ਹਾਂਜੀ, ਉਧਰ, ਹਾਂਜੀ, ਉਧਰਲੀ ਸਾਈਡ ਤੋਂ ਆਏ। ਹਾਂਜੀ ਹਾਂਜੀ, ਮੈਂ ਅੱਖਾਂ ਤੋਂ ਲੈ ਕੇ ਤੇ ਪੈਰਾਂ ਤੱਕ, ਪੂਛ ਤੱਕ ਸਾਰੀ ਬਲੈਕ, ਜੈਡ ਬਲੈਕ ਹੈ ਜੀ।
ਤੇ ਬਿਲਕੁਲ ਹੈ।
ਹਾਂਜੀ, ਤੇ ਚਵਾਈ ਮੈਂ ਦੀ ਬਹੁਤ ਜ਼ਿਆਦੀ, ਹੁਣ ਬੋਲਾ ਹੀ ਬੋਲਾ 3 ਕਿਲੋ ਗਾੜ ਹੋਊਗੀ ਮਹੀਂ ਦੀ ਬੋਲੀ ਬੋਲੀ ਜੀ।
ਲਓ ਵੀ ਜੈਡ ਬਲੈਕ, ਵਾਹ ਜੀ ਵਾਹ।
ਹਾਂਜੀ, ਤੇ 20 ਤੋਂ ਪਲੱਸ ਦੁੱਧ ਦਊਗੀ ਮਹੀਂ ਜੀ। ਹਾਂਜੀ, ਸਭ ਕੁਝ ਆਪਣੇ ਤੋਂ ਭਾਈ 8ਵੀਂ 9ਵੀਂ ਮੈਂ ਆਈ ਉਹਨਾਂ ਦੇ ਕੋਲੋਂ, ਬੰਦਿਆਂ ਕੋਲੋਂ।
ਪੁੱਛਿਆ ਸੀ ਘਰਦਿਆਂ ਤੋਂ ਆਹ
ਬਹੁਤ ਜ਼ਿਆਦੀਆਂ ਮਹੀਆਂ ਪਰੇ ਤੋਂ ਪਰੇ, ਇੱਕ ਨੂੰ ਵੇਖੀ ਦੂਜੀ ਭੁੱਲਦੀ ਹੈ ਜੀ।
ਭੁੱਲਦੀ ਆ ਵੀ ਚੰਗੇ ਰਿਕਾਰਡ ਵਾਲੇ ਪਸ਼ੂ ਆ ਸਾਰੇ।
ਬਹੁਤ ਜ਼ਿਆਦਾ ਰਿਕਾਰਡ ਵਾਲੇ ਪਸ਼ੂ ਨੇ।
ਤੇ ਮੈਂ ਆਉਂਦਿਆਂ ਨਾਲ ਹੀ ਜੱਜਮੈਂਟ ਦੋਸਤੋ ਕੀਤੀ ਸੀ, ਮੈਂ ਕਿਹਾ ਵੀ ਪਲੀ ਪੁਲੀ ਚੰਗੀ ਆ ਮੱਝ।
ਹਾਂਜੀ,
ਜਿਵੇਂ ਬਿਲਕੁਲ ਇੱਕ ਸਾਈਲੇਜ ਵਾਲੇ ਪਸ਼ੂ ਆਪਾਂ ਦੇਖਦੇ ਆ ਜਿਹੜੇ ਘਰੇ ਸਾਈਲੇਜ ਤੇ ਬਿਲਕੁਲ ਚੰਗੀ ਸੇਵਾ ਹੁੰਦੀ ਆ, ਸੰਭਾਲ ਹੁੰਦੀ ਆ, ਉੱਪਰ ਬੰਦੇ ਰਹਿੰਦੇ ਆ ਦੋਸਤੋ ਪਸ਼ੂਆਂ ਦੇ ਉੱਪਰ, ਉੱਥੇ ਇਹੋ ਜਿਹੇ ਪਸ਼ੂ ਬਣਦੇ ਆ। ਤੇ ਮੱਝ ਤੁਸੀਂ ਵੇਖ ਸਕਦੇ ਜੇ,
ਜੋ ਇਹਨੂੰ ਮਰਜ਼ੀ ਦੇਈ ਜਾਓ, ਇਹ ਨਹੀਂ ਵੀ ਕਰਮਾਂ ਵਾਲੀ ਵੇਖੋ, ਇਹ ਐਡੀ ਮੈਂ ਮੂੰਹ ਨਹੀਂ ਫੜਾਉਂਦੀ ਸੰਧੂ ਸਾਹਿਬ।
ਲੈ ਹੈ ਮੈਂ ਨਾ ਵੀ ਐਡੀ ਮੱਝ ਵੈਸੇ ਜ਼ੋਰਦਾਰ ਹੁੰਦੀ ਏ, ਬੰਦਾ ਨੇੜੇ ਨਹੀਂ ਜਾਂਦਾ, ਪਤਾ ਨਹੀਂ ਕੀ ਕਰੇ।
ਹਾਂਜੀ ਹਾਂਜੀ,
ਤੇ ਮੱਝ ਦੋਸਤੋ ਤੁਸੀਂ ਵੇਖੋ, ਕੋਈ ਵੀਰ ਨੇ ਹੱਥੀਂ ਕੁਝ ਵੀ ਦੇਣਾ, ਮੂੰਹ ਰਾਹੀਂ ਕੁਝ ਵੀ ਦੇਣਾ, ਲਿਕੁਇਡ ਦੇਣਾ, ਚਾਹੇ ਕੋਈ ਮਸਾਲੇ ਦੇਣੇ ਆ, ਕਿਸੇ ਤਰ੍ਹਾਂ ਦਾ ਵੀ ਦੋਸਤੋ ਇਹੋ ਜਿਹੇ ਪਸ਼ੂ ਨੂੰ ਆਦਤ ਹੋਵੇ ਤਾਂ ਜੋ ਮਰਜ਼ੀ ਆਪਾਂ ਬਿਲਕੁਲ ਮੂੰਹ ਫੜਾਉਣਾ ਪਸ਼ੂ ਜਾਣਦਾ ਹੋਵੇ, ਬਾਕੀ ਕੁਝ ਵੀ ਦੇ ਸਕਦੇ ਆ। ਮਿੱਠੀ ਆ, ਚੌੜੇ ਪਿੱਠ ਪੁੜੇ ਦੀ ਆ, ਵੱਡੇ ਪੱਲੇ ਦੀ ਆ। ਤਕਰੀਬਨ ਆਪਾਂ ਕਹਿ ਦਿੰਦੇ ਆ ਦੋਸਤੋ, ਸਿਆਣੇ ਕਹਿ ਦਿੰਦੇ ਵੀ ਮੰਜਾ ਡਹਿੰਦਾ ਮੱਝ ਦੇ ਉੱਪਰ, ਉਸ ਹਿਸਾਬ ਕਿਤਾਬ ਦੀ ਜਿਹੜੀ ਦੋਸਤੋ ਬਾਡੀ ਸਟਰਕਚਰ ਹੈ ਇਸ ਮੱਝ ਦੀ। ਤੇ ਓਵਰਆਲ ਜਿੰਨੀ ਹੈਗੀ ਆ ਦੋਸਤੋ, ਮੱਥੇ ਤੋਂ ਲੈ ਕੇ ਪੂਛ, ਇੱਕ ਵੀ ਵਾਲ ਜਿਹੜਾ ਵਾਈਟ ਨਹੀਂ ਮਿਲੂਗਾ, ਜੈਡ ਬਲੈਕ ਆ। ਸੋ ਕਾਫੀ ਸੋਹਣੀ ਸਰੀਰਕ ਢਾਂਚੇ ਦੀ ਆ, ਖੁੱਲੇ ਪਿੰਡੇ ਦੀ ਆ। ਦੁੱਧ ਵੀਰ ਨੇ ਹੁਣ ਬੌਲੇ ਦੇ ਵਿੱਚ ਤੁਹਾਨੂੰ ਕਾਊਂਟ ਕਰਾਇਆ ਵੀ 12 ਕੁ 13, 12 13 ਲੀਟਰ ਹੁਣ ਜਿਹੜਾ ਬੌਲਾ। ਤੇ ਸਵੇਰ ਚਵਾਈ ਕਿੰਨੇ ਕੁ ਵਜੇ ਕੀਤੀ ਦੀਪੇ ਭਾਈ ਦੀ?
ਸੁਬਾਹ ਭਾਜੀ 6 ਤੋਂ 6 ਚਵਾਈ ਆਪਾਂ ਕਰਨੇ ਦੀ ਜੀ।
ਸਵੇਰ 6 ਤੋਂ 6 ਕਰਦੇ ਆ ਚਵਾਈ, ਠੀਕ ਆ।
ਹਾਂਜੀ,
ਕੋਈ ਵੀਰ ਆਵੇ ਆਪਦੀ ਦੋ ਡੰਗ ਚੋ ਕੇ ਤਸੱਲੀ ਕਰ ਸਕਦਾ, ਠੀਕ ਆ। ਸੋ
ਦੋ ਤਿੰਨ ਟਾਈਮ ਆਪਣੀ ਤਸੱਲੀ ਕਰਨ ਜੀ,
ਆ ਲਓ, ਠੀਕ ਆ, ਲਿਆਓ ਜੀ, ਆ ਲਓ।
ਸੌਦਾ ਕਰਕੇ ਐ ਪੂਰੀ ਤਸੱਲੀ ਕਰਨ।
ਸੋ ਫੇਸ ਕੁਆਲਿਟੀ ਵੇਖੋ, ਸੋ ਬਹੁਤ ਸੋਹਣੀ ਖੂਬਸੂਰਤ ਮੱਝ ਆ ਦੋਸਤੋ, ਠੀਕ ਆ। ਚੰਗੀ ਜੰਮੀ ਪਲੀ ਆ, ਫੁੱਲ ਬੜਾ ਫੁੱਲ ਵਜਨ ਲੋਡ। ਤੇ ਮਗਰ ਬੱਚਾ ਇਹਦੇ ਮੇਲ ਕਾਫੀ ਸੀਗਾ,
ਹਾਂਜੀ ਹਾਂਜੀ, ਮਿਲਕ ਕੱਟਾ ਜੀ।
ਠੀਕ ਆ। ਲਓ ਜੀ, ਸੋ ਜਿੱਥੋਂ ਲੰਘਦੀ ਹੈ ਕਰਮ ਵਾਲੀ ਦੋਸਤੋ, ਗਿੱਠ ਗਿੱਠ ਧਰਤੀ ਆਂਦੇ ਨਾ ਵੀ ਨੀਵੀਂ ਹੋਈ ਜਾਂਦੀ ਆ, ਉਹ ਗੱਲਬਾਤ ਆ। ਸੋ ਵਜਨ ਲੋਡ ਤੇ ਬਹੁਤ ਜ਼ਿਆਦਾ ਖੂਬਸੂਰਤ ਚੰਗੀ ਸੇਵਾ ਦੇ ਵਿੱਚ ਜੰਮੀ ਪਲੀ ਦੋਸਤੋ ਇਹ ਮੱਝ। ਸੋ ਬਾਈ ਦੀਪੇ ਹੁਣਾਂ ਦੇ ਕੋਲ ਅੱਜ ਆਈ ਆ। ਤੇ ਦੀਪੇ ਭਾਈ ਸੂਆ ਕੋਈ ਪੁੱਛਿਆ ਓਰੀਜਨਲ?
ਸੂਆ ਭਾਜੀ ਗਰੰਟੀ ਵਾਲਾ ਤੀਜਾ ਜੀ।
ਤੀਜਾ।
ਹਾਂਜੀ, ਇੱਧਰ ਵੇਖੋ, ਜੋ ਮਰਜ਼ੀ ਜਿੱਥੇ ਮਰਜ਼ੀ ਫੜ ਕੇ ਖਿਲਾਰ ਕੇ ਇਹਨੂੰ ਜੋ ਮਰਜ਼ੀ ਦੇਈ ਜਾਓ।
ਲੈ ਲੈ ਵੀ ਠੰਡੀ ਇੰਨੀ ਕੁ ਜ਼ਿਆਦੀ ਲੈ।
ਹਾਂਜੀ,
ਸੋ ਕਾਫੀ ਖੂਬਸੂਰਤ ਦੋਸਤੋ, ਬਹੁਤ ਖੂਬਸੂਰਤ ਪਸ਼ੂ ਧਨ, ਐਕਸਟਰਾ ਆਰਡੀਨਰੀ ਬਾਡੀ ਬਣਤਰ ਵਾਲੇ ਪਾਸਿਓਂ, ਅਡਰ ਕੁਆਲਿਟੀ ਵੱਲੋਂ ਐਕਸਟਰਾ ਆਰਡੀਨਰੀ, ਠੀਕ ਹੈ ਜੀ। ਸੋ ਮਿਲਕਿੰਗ ਵੀਰ ਨੇ ਦੱਸਦੀ ਆ ਵੀ ਘੱਟੋ ਘੱਟ ਵੀ ਕੋਈ 18 ਲੀਟਰ ਤੋਂ ਪਲੱਸ, ਕੋਈ 18-20 ਲੀਟਰ ਦੀ ਮਿਲਕਿੰਗ ਆ ਉਹਨਾਂ ਘਰ ਵਾਲਿਆਂ ਵੱਲੋਂ ਦੋਸਤੋ ਦੱਸੀ ਗਈ ਆ, ਜਿੱਥੋਂ ਵੀਰ ਨੇ ਅੱਗੋਂ ਪਰਚੇਜ ਕੀਤੀ ਆ। ਸੋ ਬਾਕੀ ਨਾਰਮਲੀ ਜਿਹੜੇ ਵੀਰ ਪਾਰਖੂ ਆ, ਜਿਹੜੇ ਪਸ਼ੂ ਪਾਲਕ ਵੀਰ ਨੇ, ਨਾਰਮਲੀ ਇਹੋ ਜਿਹਾ ਪਸ਼ੂ ਵੇਖ ਕੇ ਦੋਸਤੋ ਤੁਸੀਂ ਜੱਜਮੈਂਟ ਕਰ ਸਕਦੇ ਜੇ। ਬੌਲੇ ਤੇ ਆ, ਕੋਈ ਵੀਰ ਬੌਲੇ ਤੇ ਹੁਣ ਆਪਦੀ ਤਸੱਲੀ ਕਰ ਸਕਦਾ, ਕੋਈ 12-13 ਲੀਟਰ ਹੁਣ ਬੌਲੇ ਤੇ ਚੱਲ ਰਹੀ ਆ, ਠੀਕ ਆ। ਇੱਕ ਵਾਰੀ ਥਣ ਦੀ ਕੁਆਲਿਟੀ ਤੁਹਾਨੂੰ ਥੋੜ੍ਹੀ ਜੀ ਨੇੜਿਓਂ ਆਪਾਂ ਜ਼ਰੂਰ ਦਿਖਾਉਂਦੇ ਆ। ਦੇਖੋ ਜੀ,
ਇੱਧਰ ਵੇਖੋ ਜੀ।
ਲੈ ਵੀ ਇਹ ਮੱਝ ਨਹੀਂ, ਇਹ ਗਾਂ ਕਹਿ ਲਈਏ ਆਪਾਂ, ਬਿਲਕੁਲ ਕਿੰਨਾ ਠੰਡੀਆਂ ਧੀਰੀਆਂ ਲੈ, ਠੀਕ ਆ।
ਹਾਂਜੀ ਹਾਂਜੀ, ਇੱਧਰ ਵੇਖੋ, ਲਓ।
ਹਜੇ ਜਿਹੜੀ ਚਵਾਈ ਹੋਈ ਆ, ਠੀਕ ਆ ਜੀ, ਉਸ ਤੋਂ ਬਾਅਦ ਕਿੰਨਾ ਪਸ਼ੂ ਬਹਿਣ ਨਹੀਂ ਥੱਲੇ ਦਿੰਦਾ ਹੈਗਾ। ਆਹ ਤੁਸੀਂ ਦੇਖ ਸਕਦੇ ਹੋ ਦੋਸਤੋ, ਠੀਕ ਆ, ਬਹੁਤ ਨਰਮ ਸੀਲ ਸਾਊ ਸ਼ਾਂਤ ਸੁਭਾਅ ਦੀ। ਆਹ ਦੇਖੋ। ਸੋ ਦੀਪਕ, ਜਿੰਨੀ ਤਸੱਲੀ ਕਰਾ ਲਈ ਉਨੀ ਥੋੜੀ ਆ, ਪੂਰੀ ਤਸੱਲੀ ਆ।
ਹਾਂਜੀ, ਓਨੀ ਥੋੜੀ ਆ ਜੀ, ਤਸੱਲੀ ਕਰਾਵਾਂਗੇ ਸੰਧੂ ਸਾਹਿਬ ਪੂਰੀ ਫੁੱਲ ਆ।
ਆਹ ਚਵਾਈ ਯਾਰ ਪੋਲੀ ਆ ਚਵਾਈ ਵੀ।
ਮੈਂ ਨਾ
ਲੈ ਕਮਾਲ ਦੀ ਗੱਲ, ਲੈ ਵੀ ਦੀਪੇ ਬਾਈ ਕੀ ਮੁੱਲ ਭੈਣ ਭਰਾਵਾਂ ਨੂੰ ਕਿੱਥੋਂ ਤੱਕ ਦੇ ਦੇਣੀ ਆ?
ਹਾਂਜੀ, ਇੱਧਰ ਵੇਖੋ, ਰੇਟ ਸੰਧੂ ਸਾਹਿਬ ਆਪਣਾ ਤੁਹਾਨੂੰ ਪਤਾ ਜਾਇਜ਼ ਹੁੰਦਾ, ਆਪਾਂ ਕੋਈ ਡੇਢ ਨਹੀਂ ਕੋਈ ਦੋ ਨਹੀਂ ਮੰਗਣਾ।
ਬਿਲਕੁਲ ਜੀ ਬਿਲਕੁਲ। ਆ ਆ
ਨੌ ਜੈਸੇ ਆਪਾਂ ਦੇ ਦੇਣੀ 1.25 ਦੀ।
1.25 ਲੱਖ ਦੀ।
ਹਾਂਜੀ, ਇਹ ਨਹੀਂ ਵੀ ਆਪਾਂ 2-2 2.5-2.5 ਲੱਖ ਮੰਗੀ ਜਾਣਾ ਐਵੇਂ ਹੀ।
ਲਓ ਵੀ, ਹਾਂ
ਆਪਾਂ ਫੇਰ ਨਵੀਆਂ ਮਹੀਆਂ ਲਿਆਵਾਂਗੇ ਤੇ ਉਦਣਾ ਮਾਲ 2 ਘੰਟੇ ਵੇਚਤਾ।
ਬਸ। ਅੱਛਾ ਲਓ ਵੀ 1.25 ਲੱਖ ਤੇ ਮਾਨਤਾਨ ਖੁੱਲ੍ਹਾ ਹੀ ਕਰਨਾ ਫਿਰ।
ਹਾਂਜੀ, ਮਾਨ ਤਾਂ 1000 ਰੁਪਇਆ ਛੋੜ ਕਰ ਦਾਂਗੇ ਜੀ।
ਖੁੱਲਾ ਹੋ ਗਿਆ।
ਹਾਂਜੀ।
ਲੈ 1000 ਰੁਪਈਆ ਦੋਸਤੋ ਮਾਨਤਾਨ, ਠੀਕ ਆ। 1.25 ਲੱਖ ਦੇ ਵਿੱਚੋਂ 1000 ਰੁਪਈਆ ਮਾਨਤਾਨ ਹੋ ਜਾਊਗਾ।
ਛੋੜ ਕਰ ਦਾਂਗੇ ਜੀ ਛੋੜ।
ਬਾਕੀ ਕੋਈ ਆ ਕੇ ਆਪਦਾ ਵੇਖੇ ਇੱਥੇ ਆਣ ਕੇ, ਇੱਕ ਵਾਰੀ ਆਣ ਕੇ ਵੇਖਿਓ, ਠੀਕ ਆ।
ਹਾਂਜੀ, ਤਸੱਲੀ ਤਸੱਲੀ ਕਰੇ ਪੂਰੀ, ਕੰਡੇ ਤੇ ਦੁੱਧ ਜੋਖ ਕੇ ਤੇ ਆਪਣਾ ਫਿਰ ਖੜੇ, ਦੁਕਾਨ ਆਪਣੇ ਲਾਗੇ ਆ ਜੀ।
ਠੀਕ ਆ ਜੀ, ਤਸੱਲੀ ਵੀ ਦੋਵੇਂ ਟਾਈਮ ਚੋਣੀ ਹੈ।
ਹਾਂਜੀ, ਦੋਵੇਂ ਟਾਈਮ ਚੋ ਕੇ 6 ਤੋਂ 6 ਚੋਵੇ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਵੀ ਦੋਸਤੋ ਪਾਇਓ ਹੱਥ ਜ਼ਰੂਰ। 1.25 ਲੱਖ ਦੀ ਮੱਝ ਆ ਤੇ ਮੱਝ ਵੀ ਤਕਰੀਬਨ ਕੋਈ ਅੱਧਾ ਪਿੰਡ ਵੇਖਣ ਆਇਆ ਤਾਂ ਕੀ ਸਵਾਦ ਆਊਗਾ, ਹੈ ਹੋਵੇ ਨਾ ਹੋਵੇ ਤਾਂ ਸਾਰਾ ਪਿੰਡ ਹੀ ਆ ਜੇ।
ਬਸ ਜੀ। ਇਹ ਹੁਣ ਤੁਸੀਂ ਲੱਗ ਗਿਆ ਆ ਕੇ ਮੈਂ ਕਿਹਾ ਚੱਲ ਪਾ ਦਿੰਦੇ, ਉਦਾਂ ਮੇਰਾ ਇਰਾਦਾ ਸੀ ਇੱਕ ਵਾਰੀ ਇਹਦੀਆਂ ਰੀਝਾਂ ਲਾ ਕੇ ਐਂ ਫੁਲਕਾਲੀ ਫੁਲਕੂੜੀ ਪਾ ਕੇ ਤੋਰ ਦੇ ਇੱਕ ਵਾਰੀ।
ਨਹੀਂ ਵੇਖੋ ਜੀ, ਹੱਕ ਪੂਰਾ ਹੈ।
ਹਾਂਜੀ
ਐਨੀਮਲ ਤਾਂ ਚਲੋ ਹਰ ਕੋਈ ਹੱਕ ਰੱਖਦਾ, ਪਰ ਚਲੋ ਇਸ ਮੱਝ ਦੀ ਵੀ ਖੂਬਸੂਰਤੀ, ਸਰੀਰਕ ਢਾਂਚਾ, ਜੰਮੀ ਪਲੀ ਚੰਗੀ ਆ, ਤੇ ਜ਼ਰੂਰ ਜਿਹੜੀ ਦੋਸਤੋ ਜਿੰਨੀ ਸ਼ਾਨ ਵਧਾ ਲਓ ਉਨੀ ਥੋੜੀ ਇਹੋ ਜਿਹੇ ਪਸ਼ੂ ਦੀ।
ਹਾਂਜੀ ਹਾਂਜੀ।
ਤੇ ਠੀਕ ਆ ਜੀ ਦੀਪੇ ਭਾਈ, ਅਗਲੀ ਮੱਝ ਆਪਣੇ ਕੋਲ ਇਹ ਆ ਗਈ ਹੈ,
ਇਹ ਦੂਜਾ ਸੂਆ ਝੋਟੀ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ, ਇਹਨੂੰ ਮਹੀਨਾ ਲਾ ਲਓ ਹੋ ਗਿਆ ਹੋਊਗਾ ਜੀ, ਉਹ ਬੱਚਾ ਕੱਟਾ ਮਗਰ ਜਿਹਦੇ।
ਇਹਨੂੰ ਦਿਨ ਕਿੰਨੇ ਕੁ ਹੋ ਗਏ ਆ? ਮਹੀਨੇ ਕੁ ਦੀ ਸੂਈ ਆ, ਮਗਰ ਆਹ ਕੱਟਾ, ਆਹ ਕੱਟਾ ਵੇਖ ਲਓ ਜੀ, ਠੀਕ ਆ।
ਹਾਂਜੀ ਹਾਂਜੀ।
ਇਹ ਕੱਟਾ ਮਗਰ, ਮਹੀਨਾ ਕੋਈ ਵੀਰ ਮੰਨ ਸਕਦਾ, ਠੀਕ ਆ ਜੀ। ਤੇ ਦੁੱਧ ਦੀਪੇ ਭਾਈ ਇਹਦੇ ਥੱਲੇ ਹੁਣ ਕਿੰਨਾ ਕੇ?
ਦੁੱਧ ਭਾਜੀ ਇਹ ਥੱਲੇ 8 ਕਿਲੋ।
8।
ਹਾਂਜੀ, ਚਵਾ ਪਸਮਾ ਦੇ ਐ ਓਕੇ, ਬਿਲਕੁਲ ਪੋਲੀ ਰੂੰ ਵਰਗੀ।
ਤੇ ਚਵਾ ਪਸਮਾ ਦੀ, ਠੀਕ ਆ ਜੀ।
ਹਾਂਜੀ
ਬਾਕੀ ਚਵਾ ਪਸਮਾ ਦਾ ਪਸ਼ੂ ਨਾ ਮਾੜਾ ਹੋਵੇ ਬਸ
ਹਾਂਜੀ ਹਾਂਜੀ। ਆਪਾਂ ਲੈਂਦੇ ਨਹੀਂ ਮਾੜਾ ਸੰਧੂ ਸਾਹਿਬ, ਤੁਹਾਨੂੰ ਫਿਰ ਪਤਾ।
ਬਸ ਬਸ, ਕਿਉਂਕਿ ਭੈਣ ਭਰਾ ਨੇ ਬੜੀ ਦੂਰੋਂ ਦੂਰੋਂ ਆਉਣਾ ਆਪਣਿਆਂ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਸੂਆ ਦੂਜਾ।
ਸੂਆ ਦੂਜਾ ਗਰੰਟੀ।
ਲਓ ਜੀ, 8 ਕਿਲੋ ਦੋਸਤੋ ਦੁੱਧ ਆ। ਅਗਲੇ ਪਿਛਲੇ ਥਣਾਂ ਦੀ ਤਸੱਲੀ ਤੁਸੀਂ ਕਰ ਲਿਓ, ਚਵਾਈ ਤੇ ਆ ਬਿਲਕੁਲ, ਜ਼ਿਆਦਾ ਡੱਕਣਾ ਫਿਰ ਗਲਤ ਗੱਲ ਆ। ਤੇ ਸਵੇਰ ਮਾਰਨਿੰਗ ਜਿਹੜੀ ਚਵਾਈ ਭਰਾਵਾਂ ਨੇ ਕਰ ਲਈ ਸੀਗੀ। ਤੇ ਬਾਕੀ ਆਪਦਾ ਟਾਈਮ ਤੋਂ ਟਾਈਮ ਬੰਨ ਕੇ ਕੋਈ ਵੀਰ ਜਿੰਨਾ ਦੱਸਿਆ ਜਾਂਦਾ ਦੁੱਧ ਉਹਨੂੰ ਵੈਰੀਫਾਈ ਤੁਸੀਂ ਕਰਨਾ, ਟਾਈਮ ਤੋਂ ਟਾਈਮ ਆਪਣੀ ਚਵਾਈ ਕਰ ਲਿਓ, ਠੀਕ ਆ। ਆਹ ਦੇਖੋ, ਠੀਕ ਆ, ਮੱਝ ਇਹ ਵੀ ਚੰਗੀ ਆ ਦੋਸਤੋ। ਹਾਈਟ ਕੱਦ ਤਕਰੀਬਨ ਕੋਈ ਵੀਰ ਮੀਡੀਅਮ ਮੰਨ ਕੇ ਸੌਦਾ ਕਰ ਲੇ। ਚਾਰੇ ਪੈਰ ਧੋਤੇ ਆ, ਚਾਰੇ ਖੁਰ ਧੋਤੇ ਆ, ਲੇਵੇ ਹਵਾਨੇ ਤੇ ਦਾਗ, ਠੀਕ ਆ, ਡੱਬ ਡੁੱਬ ਪ੍ਰੋਪਰ ਤੇ ਚੰਗੀ ਪਲੀ ਆ, ਠੀਕ ਆ।
ਵੱਡੀ ਮੈਂ ਪੂਰੀ ਸੰਧੂ ਸਾਹਿਬ ਹੈ ਵੀ।
ਕੋਈ ਲਿੱਸੀ ਫਿੱਕੀ ਨਹੀਂ ਗੀ, ਰਾਜੀ ਆ, ਜਿੰਨੇ ਵੀ ਆ ਰਾਜੀ ਆ ਪ੍ਰੋਪਰ।
ਹਾਂਜੀ,
ਇਹ ਵੀ 8 ਕਿਲੋ ਧਾਰਾਂ ਨੇ। ਤੇ ਦੀਪੇ ਭਾਈ ਬਾਕੀ ਚਵਾਈ ਚਬੂਈ ਦੀ ਬਿਲਕੁਲ ਇੱਕ ਨੰਬਰ ਧਾਰ
ਚਵਾਈ ਦੀ ਭਾਜੀ ਬਿਲਕੁਲ ਓਕੇ, ਤੁਹਾਨੂੰ ਪਤਾ ਆਪਾਂ ਕਦੀ ਆਪਣਾ ਲਾਂਭਾ ਆਇਆ ਕਿਸੇ ਵੀਡੀਓ ਦੇ ਵਿੱਚ ਵੀ?
ਆ। ਬਿਲਕੁਲ ਜੀ, ਨਹੀਂ ਜੀ ਨਹੀਂ,
ਆਪਾਂ ਪੂਰੀ ਤਸੱਲੀ ਕਰਕੇ ਲਿਆਈ ਦੀ, ਅਗਲੀ ਦੀ ਤਸੱਲੀ ਕਰਾਈ ਦੀ।
ਠੀਕ ਆ।
ਹਾਂਜੀ, ਮੁੱਲ ਇਹਦਾ ਸ਼ਾਹ ਜੀ 65,000 ਰੁਪਈਆ, 62 ਦੀ ਦੇ ਦਾਂਗੇ ਜੀ।
ਤੇ ਕਿੰਨਾ ਮੁੱਲ ਇਹਦਾ, ਕੀ ਲੈਣ ਦੇਣ ਆ? 62,000 ਦੀ ਵੀ ਪੂਰੀਆਂ ਕਸਰਾਂ ਹੀ ਕੱਢ ਕੇ ਰੱਖਣੀਆਂ ਨੇ, ਠੀਕ ਆ।
ਹਾਂਜੀ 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 ਹਾਂਜੀ।
ਰੇਟ ਵਾਲੇ ਪਾਸਿਓਂ
ਰੇਟ ਵਾਲੇ ਪਾਸੋਂ ਤੁਹਾਨੂੰ ਪਤਾ ਆਪਣਾ ਰੇਟ ਹੀ ਬਿਲਕੁਲ ਜਾਇਜ਼ ਹੁੰਦਾ, ਅੱਧੇ ਪੌਣੇ ਘੰਟੇ 'ਚ ਮਾਲ ਗੁਰੂ ਮਹਾਰਾਜ ਦੀ ਮਿਹਰ ਨਾਲ ਵੇਚ ਕੇ ਵਿਹਲੇ ਹੋ ਜਾਈਦਾ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਸੋ ਰੇਟ ਜਿਹੜਾ ਦੋਸਤੋ ਵਾਜਬ ਜਾਇਜ਼ ਰੇਟ ਹੁੰਦੇ ਆ। ਪਸ਼ੂ ਤਾਂ ਦੋਸਤੋ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆਉਂਦੀ ਆ, ਠੀਕ ਆ। ਜਿਹੋ ਜਿਹਾ ਪੈਸਾ ਆਪਾਂ ਖਰਚ ਕਰਨਾ ਚਾਹੁੰਦੇ ਹਾਂ, ਉਹੋ ਜਿਹਾ ਪਸ਼ੂ ਤੁਹਾਨੂੰ ਹਰ ਅੱਡੇ ਟਿਕਾਣੇ ਤੋਂ ਮਿਲ ਜਾਂਦਾ। ਆਹ ਮੱਝ ਦੀਪੇ ਕੀ ਇਹਦੀ ਡਿਟੇਲ ਆ?
ਇਹ ਸੰਧੂ ਸਾਹਿਬ ਪਰਸੋਂ ਦੀ ਸੂਈ ਮਈ।
ਅੱਛਾ ਜੀ,
ਹਾਂਜੀ, ਇਹ ਨਾ ਮੁੰਡੇ ਨੇ ਗਾੜੀ ਕੱਟੀ ਬੰਨਤੀ ਆ ਤੇ ਸਿੰਗ 'ਚ ਪਾ ਕੇ ਇਹਨੇ ਕੱਟੀ ਦਿੱਤੀ ਮਾਰ।
ਹਾਂ, ਮਰ ਗਈ ਕੱਟੀ?
ਹਾਂਜੀ, ਤੇ ਆਵੇ ਪਰਸੋਂ ਦੀ ਸੂਈ ਆ ਜੀ।
ਪਰਸੋਂ ਦੀ ਸੂਈ ਆ, ਬੂਛੀ ਤੇ ਮਿਲਦੀ ਹੁਣ।
ਹੰਬੂਸ਼ੀ ਦੇ ਮਿਲਦੀ, ਡੈਂਗ ਡੈਂਗ ਲੱਤ ਨਹੀਂ ਲਾਉਂਦੀ।
ਠੀਕ ਆ ਜੀ ਦੋਸਤੋ, ਇਹ ਬੂਛੀ ਬਣਾਈ ਹੋਈ ਹੈ, ਠੀਕ ਆ, ਆਰਟੀਫਿਸ਼ੀਅਲ ਬਣਾਈ ਹੋਈ ਆ ਵੀ ਇਹਦੇ ਤੋਂ ਜਿਹੜਾ ਬੱਚਾ ਲੱਗਾ ਹੈ, ਠੀਕ ਆ ਜੀ, ਇਹਦੇ ਤੇ ਮਿਲਦਾ, ਅੱਗੇ ਰੱਖ ਕੇ ਇਸੇ ਤਰ੍ਹਾਂ ਪਰਫਾਰਮ ਕਰਦੇ ਆ ਤੇ ਇਸੇ ਤਰ੍ਹਾਂ ਹੀ ਚਵਾਈ ਹੁੰਦੀ ਆ।
ਹਾਂਜੀ, ਆਹ ਵੇਖੋ, ਇੱਧਰ ਵੇਖੋ। ਹਾਂਜੀ,
ਤੇ ਇਹ ਤੁਸੀਂ ਵੇਖ ਸਕਦੇ ਹੋ, ਠੀਕ ਆ। ਮੱਝ ਤੀਜਾ ਕੁ ਸੂਆ ਕਿ ਚੌਥਾ ਹੋਊਗਾ ਜੀ?
ਇਹ ਵੇਖੋ ਜੀ, ਤੀਜਾ ਲਾ ਲੇ ਕੋਈ ਚੌਥਾ ਲਾ ਲੇ।
ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ। ਤੇ ਬੌਲਾ ਦੀਪੇ ਕਿੰਨਾ ਹੁਣ ਚਵਾ ਦਾਂਗੇ?
ਬੋਲਾ ਭਾਜੀ ਥੱਲੇ 8 ਕਿਲੋ ਹੋਊਗਾ ਜੀ। ਇੱਧਰ ਵੇਖੋ।
8 ਕਿਲੋ ਬੌਲਾ।
ਹਾਂਜੀ,
ਆਹ ਦੇਖੋ ਦੋਸਤੋ, ਬਿਲਕੁਲ ਜਿਵੇਂ ਆਪਾਂ ਅੱਗੇ ਬੱਚਾ ਲਈ ਜਾਂਦੇ ਉਸੇ ਤਰੀਕੇ ਨਾਲ ਹੀ ਪਸ਼ੂ ਅਰਮਾਨਦਾਰ ਰਿਲੈਕਸ ਹੋ ਕੇ ਤੁਰਿਆ ਜਾਂਦਾ, ਠੀਕ ਆ ਜੀ।
ਉਸੇ ਤਰੀਕੇ ਨਾਲ ਜਾਊਗੀ ਜੀ। ਹੋਰ
ਸੋ ਇਹ ਜਿਹੜੇ ਓੜ ਪੋੜ ਆ ਦੋਸਤੋ, ਇਹ ਕਰਨੇ ਪੈਂਦੇ ਕਈ ਵਾਰ, ਅਭੀ ਨਬੀ 100 ਤਰ੍ਹਾਂ ਪਸ਼ੂ ਦੇ ਵਿੱਚ ਹੋ ਜਾਂਦੀ ਹੈ, ਛੋਟੇ ਬੱਚਿਆਂ ਦੇ ਵਿੱਚ। ਕਈ ਵਾਰ ਜਦੋਂ ਮਰ ਵੀ ਜਾਂਦੇ ਆ ਬੱਚੇ, ਠੀਕ ਹੈ ਜੀ, ਕਾਰਨ ਕੋਈ ਵੀ ਹੋ ਸਕਦਾ, ਤੇ ਉਹ ਕਈ ਵਾਰ ਓੜ ਪੋੜ ਕਰਨਾ ਪੈਂਦਾ ਪਸ਼ੂ ਨੂੰ ਬਿਲਕੁਲ ਦੁੱਧ ਤੇ ਬਿਲਕੁਲ ਬਿਨਾਂ ਕਿਸੇ ਟੀਕੇ ਟੱਲੇ ਦੇ ਚੋਣ ਦੇ 100 ਤਰ੍ਹਾਂ ਦੇ ਹੀਲੇ ਕਰਨੇ ਪੈਂਦੇ ਆ। ਤੇ ਉਹ ਜਿਹੜਾ ਦੋਸਤੋ ਉਹਨਾਂ ਹੀਲਿਆਂ ਦੇ ਵਿੱਚੋਂ ਜਿਹੜੀ ਇਹ ਇੱਕ ਭੂਸ਼ੀ ਬਣਾ ਕੇ ਬਿਲਕੁਲ।
1 ਮਿੰਟ ਤੋਂ ਪਹਿਲਾਂ ਸੰਧੂ ਸਾਹਿਬ ਮੈਂ ਪਸਮੂਗੀ, ਬੂਸ਼ੀ ਦੇ ਧਾਰ ਮਾਰਾਂਗੇ ਤੇ 1 ਮਿੰਟ ਤੋਂ ਪਹਿਲਾਂ ਪਸਮੂਗੀ।
ਹਾਂ, ਠੀਕ ਆ ਜੀ, ਠੀਕ ਆ ਜੀ।
ਐਦਾਂ ਫੜ ਕੇ ਹੁਣੇ ਆਨੇ ਤੇ ਮਾਰ ਦਿੰਨੇ ਆ।
ਹਾਂ, ਅੱਛਾ, ਲੈ ਗੱਲ ਹੀ ਕੋਈ ਨਹੀਂ ਫਿਰ ਤੇ।
ਹਾਂਜੀ, ਲੱਤ ਨਾ ਲਾਊਗੀ, ਪੂਰੀ ਤਸੱਲੀ ਕਰਾਵਾਂਗੇ ਗਾਹਕ ਦੀ।
ਅੱਛਾ, ਲੈ ਤੇ ਅੱਛਾ ਦੀਪੇ, ਕਿੰਨਾ ਮੁੱਲ ਕੀ ਰਹੂਗਾ ਫਿਰ ਇਹਦਾ?
ਹਾਂਜੀ, ਇਹਦਾ ਮੁੱਲ ਵੀ 65 ਵੀ 62 ਦੀ ਦੇ ਦਾਂਗੇ ਜੀ।
ਅੱਛਾ, ਮੁੱਲ 65, ਲੈਣ ਦੇਣ 62।
ਹਾਂਜੀ, 62 ਦੀ ਦੇ ਦਾਂਗੇ।
ਲਓ ਵੀ ਦੋਸਤੋ, 62,000 ਦੀ ਇਹ ਵੀ ਵੀਰਾਂ ਦਾ ਵੀ ਦੇ ਦਿਆਂਗੇ। ਬਾਕੀ ਮੱਝ ਤੁਸੀਂ ਵੇਖ ਲਓ, ਠੀਕ ਆ। ਮੱਝ ਹਾਈਟ ਮੀਡੀਅਮ ਦੇ ਵਿੱਚ ਆ, ਰਾਜੀ ਰੂਜੀ ਪੂਰੀ ਆ, ਠੀਕ ਆ।
ਪਲੀ ਪੁਲੀ ਜੋੜੀ ਬਹੁਤ ਜ਼ਿਆਦੀ ਆ।
ਜਿੰਨੀ ਵੀ ਆ ਸੰਭੀ ਆ, ਕੋਈ ਲਿੱਸੀ ਫਿੱਕੀ, ਕੋਈ ਲਸੇਰੇਪਣ ਦੇ ਵਿੱਚ ਨਹੀਂ ਗੀ, ਜਿੰਨੀ ਵੀ ਆ ਰਾਜੀ ਆ। ਤੇ 62,000 ਦੀ ਜੈਸ ਨੋ। ਤੇ ਚਵਾਈ ਚੁਬਈ ਇਹਦੀ ਵੀ ਬੰਬ ਹੀ ਆ।
ਜਵਾਈ ਬਾਂਬੀ ਦੇ ਬਾਂਬੀ ਭਾਜੀ, ਬਾਂਬੀ, ਕੋਈ ਧਾਰ ਦਾ ਕੋਈ ਫਰਕ ਨਾ ਹੋਊਗਾ।
ਲੈ ਆਹ ਕਰੋ ਗੱਲ।
ਵੇਖੋ ਇੱਧਰ ਵੇਖੋ,
ਲੈ ਸੋ ਬਿਲਕੁਲ ਜਿਹੜੀਆਂ ਦੋਸਤੋ ਠੰਡੀਆਂ ਧੀਰੀਆਂ ਵੇਖੋ, ਜਿਹੜੇ ਬੰਨੇ ਮਰਜ਼ੀ ਬਹਿ ਕੇ ਚਵਾਈਆਂ ਕਰੀ ਜਾਓ, ਠੀਕ ਆ।
ਹਾਂ,
ਆ ਲੈ, ਠੀਕ ਆ, ਠੀਕ ਆ।
ਪੋਲੀਆਂ ਰੂੰ ਵਰਗੀਆਂ ਹੋਣਗੀਆਂ। ਹਾਂਜੀ,
ਤੇ ਦੀਪੇ ਭਾਈ ਆ ਜਾਓ ਅੱਗੇ। ਅੱਗੇ ਆਪਣੇ ਕੋਲੇ ਵੈੜ ਆ ਗਈ ਆ।
ਇਹ ਸੰਧੂ ਸਾਹਿਬ ਗਾਂ ਆ ਗਈ ਆਪਣੇ ਤੋਂ, ਦੂਜਾ ਲਾਲੇ ਕੋਈ ਸੂਆ, ਤੀਜਾ ਲਾਲੇ ਜੀ।
ਆ ਹਾਂਜੀ,
ਆਹ ਬੱਚਾ ਵਾ, ਇਹਨੂੰ ਲਾਲੇ ਮਹੀਨੇ ਦੀ, ਇਹਨੂੰ ਲਾਲੇ ਡੇਢ ਦੀ।
ਹਾਂ,
ਇਹ ਸਵੇਰੇ ਤੜਕੇ ਲਿਆਂਦੀ ਆਪਾਂ।
ਠੀਕ ਆ ਜੀ।
ਹਾਂਜੀ, ਤਾਂਹੀਓ ਨਵਾਈ ਨਵੂਈ ਨਹੀਂ ਆ।
ਲਓ, ਬੱਚੇ ਤਾਂ ਮਿਲਦੀ ਦੋਵਾਂ ਟਾਈਮ।
ਹਾਂਜੀ ਹਾਂਜੀ, ਦੋਵੇਂ ਟਾਈਮ ਬੱਚੇ ਤੇ ਹੀ, ਛੱਡੋ ਚਾਹੇ ਨਾ ਛੱਡੋ, ਠੰਡੀ ਸੀਲ ਬਹੁਤ ਜ਼ਿਆਦੀ ਇਹਦੀ।
ਆਹ ਬੱਚਾ ਦੋਸਤੋ, ਠੀਕ ਆ। ਆਹ ਬੱਚਾ ਕੋਈ 1.5 ਮਹੀਨੇ ਮੰਨ ਸਕਦਾ, ਕੋਈ 2 ਮਹੀਨੇ ਮੰਨ ਸਕਦਾ, ਬੱਚਾ ਬਿਲਕੁਲ ਤੁਹਾਡੇ ਸਾਹਮਣੇ ਆ।
ਹਾਂਜੀ
ਬੱਚਾ ਮੇਲ ਕਾਫ ਸੂਆ ਤੁਸੀਂ ਸਮਝ ਲਿਓ, ਦੂਜਾ ਤੀਜਾ ਸਮਝ ਲਿਓ, ਠੀਕ ਆ ਜੀ।
ਹਾਂਜੀ, ਦੁੱਧ ਸੰਧੂ ਸਾਹਿਬ ਵਾਲੇ 6 ਕਿਲੋ ਜਿਹੜੇ ਥੱਲੇ।
ਤੇ ਦੁੱਧ ਕਿੰਨਾ ਚਵਾ ਦਾਂਗੇ? 6 ਕਿਲੋ, ਠੀਕ ਆ।
ਹਾਂਜੀ ਹਾਂਜੀ
ਲਿਆਓ ਜੀ, 6 ਕਿਲੋ ਦੋਸਤੋ ਧਾਰਾਂ ਇਸ ਵੈੜ ਦੇ ਥੱਲੇ ਦੁੱਧ ਆ, ਤੇ ਕੋਈ ਵੀ ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰ ਸਕਦਾ। ਬਾਕੀ ਚਾਰੇ ਥਣ ਵਰਦੇ ਪੂਰੇ ਪ੍ਰੋਪਰ।
ਹਾਂਜੀ ਹਾਂਜੀ, ਚਾਰੇ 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 ਜੀ।
ਆ ਲਓ ਜੀ, ਠੀਕ ਆ ਦੀਪੇ ਬਾਈ, ਕੀ ਮੁੱਲ ਫਿਰ ਇਹਦਾ?
ਇਹ ਸੰਧੂ ਸਾਹਿਬ ਲੈਣ ਦੇਣ ਮੁੱਲ ਹੀ ਇਹਦਾ ਵੀ।
ਕਿੰਨਾ?
15,000 ਦੀ।
15,000?
ਹਾਂਜੀ।
ਬਸ ਠੀਕ ਆ ਫਿਰ।
ਹਾਂਜੀ, ਮੁੱਲ ਆਪਣੇ ਤੁਹਾਨੂੰ ਪਤਾ ਜਾਇਜ਼ ਹੀ ਹੁੰਦੇ ਰੇਟ।
ਹਾਂ, ਲਓ ਜੀ, 15,000 ਦੋਸਤੋ ਮੁੱਲ ਆ, ਠੀਕ ਆ। ਤੇ ਆਹ ਵਹਿੜ ਆ ਬਿਲਕੁਲ ਤੁਹਾਡੇ ਸਾਹਮਣੇ, 6 ਕਿਲੋ ਧਾਰਾਂ ਇਹਦੇ ਥੱਲੇ ਹੈਗੀਆਂ ਨੇ। ਸੋ ਜਿਹੜੇ ਵੀਰ ਨੇ ਬਿਲਕੁਲ ਡੰਗ ਟਪਾਉਣਾ, ਕਈ ਨਾ ਪਸ਼ੂ ਦੋਸਤੋ ਸੂਣ ਦੇ ਵਿੱਚ ਕੋਈ 2-4 ਮਹੀਨੇ ਕਈਆਂ ਵੀਰਾਂ ਦੇ ਪਏ ਹੁੰਦੇ, ਕਈ ਨਾ ਮਹੀਨੇ ਖੰਡ ਦਾ ਲਵੇਰਾ ਜਿਹੜਾ ਦੋਸਤੋ ਸੂਣ ਦੇ ਵਿੱਚ ਪਿਆ ਹੁੰਦਾ ਸਮਾਂ, ਤੇ ਬਿਲਕੁਲ ਇਹੋ ਜਿਹਾ ਪਸ਼ੂ ਲਿਜਾ ਕੇ ਕਈ ਨਾ ਆਪਾਂ ਮਹੀਨਾ 2 ਮਹੀਨੇ ਜਿਹੜਾ ਡੰਗ ਵੀ ਟਪਾ ਸਕਦੇ ਆ।
ਹਾਂਜੀ ਹਾਂਜੀ
ਬਾਕੀ ਅੱਗੇ ਬਣ ਗਈ ਤੇ ਜਿਹੜਾ ਨਵੇਂ ਸੂਬੇ ਲਈ ਗੱਭਣ ਵੀ ਹੋ ਜੂਗੀ।
ਹਾਂਜੀ ਹਾਂਜੀ ਹਾਂਜੀ।
ਤੇ ਦੀਪੇ, ਪਸ਼ੂ ਆਪਣੇ ਕੋਲ ਅੱਜ ਇਹੋ ਸੀ ਚਾਰ?
ਚਾਰੇ ਪਹੂ ਹੈ ਜੀ, ਹਾਂਜੀ।
ਠੀਕ ਹੈ ਭਰਾ।
ਹਾਂਜੀ।
ਲਓ ਵੀ ਦੋਸਤੋ, ਚਾਰ ਐਨੀਮਲ ਸੀ ਅੱਜ, ਤੇ ਪਸ਼ੂ ਤੁਸੀਂ ਮੱਝਾਂ ਵੀ ਵੇਖ ਲਈਆਂ ਤੇ ਇੱਕ ਵਹਿੜ ਆ ਭਰਾ ਦੇ ਕੋਲ, ਠੀਕ ਆ। ਤੇ ਮੱਝ ਇੱਕ ਵੱਡੀ ਤੁਹਾਨੂੰ ਦਿਖਾਈ ਹੈ, ਬਹੁਤ ਵਧੀਆ ਚੰਗੀ ਜਿਹੜੀ ਦੋਸਤੋ ਲਾਣੇ ਘਰਾਣੇ ਦੀ ਮੱਝ ਆ, ਚੰਗਾ ਦੁੱਧ ਵੀ ਰਿਕਾਰਡ ਦੱਸ ਰਿਹਾ ਪਿਛਲੇ ਸੂਇਆਂ ਦਾ। ਤੇ ਹੁਣ ਫਿਲਹਾਲ ਤੁਸੀਂ ਜਿਹੜੀ ਬੌਲੇ ਦੇ ਵਿੱਚ ਆਣ ਕੇ ਚਵਾਈ ਕਰ ਸਕਦੇ ਜੇ। ਦੀਪੇ ਭਾਈ, ਬੋਲ ਦੋ ਨੰਬਰ।
ਨੰਬਰ ਹੈਗਾ 94644 ਤੇ 35330, 62838 ਤੇ 76190।
ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਭਰਾ। ਸੋ ਦੋਸਤੋ, ਇਹ ਨੰਬਰ ਬਿਲਕੁਲ ਸਕਰੀਨ ਤੇ ਆਪਾਂ ਬਿਲਕੁਲ ਥੱਲੇ ਚੱਲਦੇ ਕਰ ਦਿੱਤੇ ਆ, ਉਹਨਾਂ ਤੇ ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।